ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਆਪ ਸਭ ਬਾਖੂਬੀ ਜਾਣਦੇ ਹੋ ਕਿ ਪਾਕਿਸਤਾਨ ਦੇ ਵਿੱਚ ਕਰਤਾਰਪੁਰ ਲਾਂਘੇ ਵਾਸਤੇ ਨੀਂਹ ਪੱਥਰ ਰੱਖਿਆ ਗਿਆ, ਜਿੱਥੇ ਕਈ ਸਿੱਖ ਬੁੱਧੀਜੀਵੀ, ਸਿਆਸਤਦਾਨ ਅਤੇ ਹੋਰ ਨੁਮਾਇੰਦੇ ਪਹੁੰਚੇ ਸਨ। ਆਓ ਤੁਹਾਨੂੰ ਪਹਿਲਾਂ ਇੱਕ ਝਲਕ ਵਿਖਾਉਂਦੇ ਹਾਂ ਕਿ ਉਸ ਵੇਲੇ ਦਾ ਕੀ ਨਜ਼ਾਰਾ ਸੀ ਜਦੋਂ ਇਹ ਨੀਂਹ ਪੱਥਰ ਦੀ ਰਸਮ ਅਦਾ ਕੀਤੀ ਗਈ।
ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਬਹੁਤ ਵੱਡਿਆ ਭਾਗਾਂ ਵਾਲਾ ਹਾਂ ਕਿ ਮੈਂ ਅੱਜ ਕਰਤਾਰਪੁਰ ਸਾਹਿਬ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਡੇਰੇ ਬਾਬੇ ਨਾਨਕ ਤੋਂ ਅਸੀਂ ਆ ਕੇ ਨਤਮਸਤਕ ਹੁੰਦੇ ਸੀ, ਜਿੱਥੇ ਆ ਕੇ ਅਸੀਂ ਸੋਚਿਆ ਸੀ ਕਿ ਕਿਸੇ ਦਿਨ ਇਹ ਰਸਤੇ ਖੁੱਲਣਗੇ, ਔਰ ਅੱਜ ਖੁਸ਼ੀ ਦੀ ਗੱਲ ਹੈ ਕਿ ਪਰਮਾਤਮਾ ਨੇ ਬਖਸ਼ਿਸ਼ ਕੀਤੀ, ਗੁਰੂ ਨਾਨਕ ਦੇਵ ਜੀ ਨੇ, ਇਹ ਰਸਤਾ ਖੁੱਲਣ ਜਾ ਰਿਹਾ ਕਰਤਾਰਪੁਰ ਸਾਹਿਬ ਤੋਂ ਡੇਰਾ ਬਾਬਾ ਨਾਨਕ। ਪਹਿਲੋਂ ਉੱਥੇ ਉਦਘਾਟਨ ਹੋਇਆ ਸੀ, ਅੱਜ ਇਮਰਾਨ ਖਾਨ ਜੀ ਦਾ ਇੱਥੇ ਉਦਘਾਟਨ ਕੀਤਾ। ਇਹ ਕੁਦਰਤ ਨੇ ਬਖਸ਼ਿਸ਼ ਕੀਤੀ ਹੈ ਕਿ ਉਹਦੇ ਵਿੱਚ ਸ਼ਾਮਲ ਹੋਇਆ ਹੈ, ਔਰ ਰੱਬ ਕਿਰਪਾ ਕਰੇ ਅਸੀਂ ਇਸੇ ਤਰੀਕੇ ਦੇ ਨਾਲ ਦੋਵੇਂ ਮੁਲਕ ਸ਼ਾਂਤੀ ਵੱਲ ਚੱਲੀਏ, ਗੁਰੂ ਨਾਨਕ ਦੇਵ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਤੇ ਕਾਇਮ ਰਹੀਏ। ਜਿੰਨਾ ਚਿਰ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਤੇ ਅਮਲ ਨਹੀਂ ਕਰਾਂਗੇ, ਓਨਾ ਚਿਰ ਸ਼ਾਂਤੀ ਨਹੀਂ ਆ ਸਕਦੀ। ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ, ਦੋਵਾਂ ਮੁਲਕਾਂ ਦੇ ਲੋਕ ਆਪਸ 'ਚ ਵੀ ਮਿਲਣ, ਸਾਡੀਆਂ ਸਰਕਾਰਾਂ ਜਿਹੜੀਆਂ ਨੇ ਉਹ ਆਪਸ ਦੇ ਵਿੱਚ ਬੈਠ ਕੇ, ਮਿਲ ਬੈਠ ਕੇ ਜਿਹੜੇ ਮਸਲੇ ਨੇ ਉਹ ਸੁਲਝਾਉਣ, ਤਾਂ ਕਿ ਜਿੰਨਾ ਚਿਰ ਜਿੰਨਾ ਬਜਟ ਅਸੀਂ ਲੜਾਈਆਂ ਤੇ ਲਾ ਦਿੰਦੇ, ਜੇ ਉਹੀ ਬਜਟ ਸਾਡੀ ਐਜੂਕੇਸ਼ਨ ਤੇ, ਹੈਲਥ ਤੇ, ਐਗਰੀਕਲਚਰ ਤੇ ਲੱਗੇ, ਤੇ ਹੋ ਸਕਦਾ ਸਾਡੇ ਜਿਹੜੇ ਦੋਵੇਂ ਮੁਲਕ ਆ ਇਹ ਵਰਲਡ ਦੇ ਬੈਸਟ ਕੰਟਰੀ ਬਣ ਸਕਦੇ ਨੇ। ਫਰਾਂਸ ਤੇ ਜਰਮਨੀ ਦੀ ਵੀ ਲੜਾਈ ਮੁੱਕੀ ਆ, ਹੋਰਾਂ ਮੁਲਕਾਂ ਦੀ, ਕੋਰੀਆ, ਨਾਰਥ ਕੋਰੀਆ ਦੀ, ਜਰਮ ਨਾਰਥ ਜਰਮਨੀ ਦੀ ਲੜਾਈਆਂ ਵੀ ਮੁੱਕੀਆਂ ਨੇ। ਸੋ ਇਹ ਲੜਾਈਆਂ ਦੁਬਾਰਾ ਕਿਸੇ ਨੂੰ ਨਹੀਂ ਖਾਂਦੀਆਂ। ਸੋ ਆਪਾਂ ਵੀ ਆਓ ਸਾਰੇ ਰਲ ਕੇ, ਗੁਰੂ ਨਾਨਕ ਦੇ ਘਰ ਅੱਜ ਖੜੇ ਆ ਕਰਤਾਰਪੁਰ ਸਾਹਿਬ, ਤੇ ਮੈਨੂੰ ਆਸ ਆ ਕਿ ਗੁਰੂ ਮਿਹਰ ਕਰਨਗੇ ਇਹਦੇ ਇਸ ਮੁਲਕ ਦੇ ਵਿੱਚ ਵੀ ਤੇ ਸਾਡੇ 'ਚ ਵੀ। ਔਰ ਧੰਨਵਾਦ ਕਰਦੇ ਆ ਸਾਡੀ ਭਾਰਤ ਸਰਕਾਰ ਦਾ, ਨਰਿੰਦਰ ਮੋਦੀ ਜੀ ਦਾ, ਕੈਪਟਨ ਅਮਰਿੰਦਰ ਸਿੰਘ ਜੀ ਦਾ, ਸਿੱਧੂ ਸਾਹਿਬ ਦਾ, ਹੋਰ ਵੀ ਤਮਾਮ ਜਿਹੜੇ ਇੱਥੇ ਆਏ ਨੇ ਅਕਾਲੀ ਦਲ ਦੇ, ਬੀਜੇਪੀ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੀ ਸੰਗਤ ਆਈ ਆ ਬਹੁਤ ਜ਼ਿਆਦਾ। ਗੁਰੂ ਨਾਨਕ ਜੀ ਦੀਆਂ ਬਹੁਤ ਬਹੁਤ ਅਪਾਰ ਕਿਰਪਾ ਸਦਕਾ ਜਿਹੜਾ ਸ਼ਾਂਤੀ ਦਾ ਪੰਧ ਖੁੱਲਣ ਜਾ ਰਿਹਾ, ਔਰ ਧੰਨਵਾਦ ਹੈ ਗੁਰੂ ਸਾਹਿਬ ਦਾ ਇਸ ਮੌਕੇ 'ਚ ਇੱਥੇ ਪਹੁੰਚਣ ਦਾ ਬਲ ਬਖਸ਼ਿਆ ਆ। ਔਰ ਅਸੀਂ ਉਚੇਚੇ ਤੌਰ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਵਧਾਈ ਦੇਣ ਆਏ ਆ, ਕਿਉਂਕਿ ਹਿੰਦੁਸਤਾਨ ਵੇਲੇ ਵੱਲ ਉਦਘਾਟਨ ਹੋ ਚੁੱਕਾ ਆ ਔਰ ਇਹ ਜਿਹੜਾ ਸ਼ਾਂਤੀ ਦਾ ਪੰਧ ਬਣੇਗਾ।
ना सिर्फ ਪਾਕਿਸਤਾਨ ਬਲਕਿ ਦੁਨੀਆ ਕੇ ਕੋਨੇ ਕੋਨੇ ਸੇ आज की इस यादगार तकरीब को अटेंड करने के लिए हमारे मेहमान आए हैं।
ਆਸ ਕਰਦੇ ਦੋਵਾਂ ਮੁਲਕਾਂ ਦੇ ਵਿੱਚ ਲੜਾਈਆਂ ਖਤਮ ਹੋਣਗੀਆਂ, ਔਰ ਜਿਹੜਾ ਮਹਾਰਾਜ ਸਾਹਿਬ ਦਾ, ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਆ, ਕਿਉਂਕਿ ਗੁਰੂ ਨਾਨਕ ਦੇਵ ਜੀ ਸਾਰਿਆਂ ਦੇ ਸਾਂਝੇ ਗੁਰੂ ਨੇ, ਸਿੱਖਾਂ ਦੇ ਵੀ ਔਰ ਸਮੁੱਚੀ ਮਾਨਵਤਾ ਦੇ।
मैं खुश आमदीद कहता हूं, very warm welcome all of you.
ਤੇ ਆਓ ਹੁਣ ਤੁਹਾਨੂੰ ਵਿਖਾਉਂਦੇ ਹਾਂ ਕਿ ਪੂਰੇ ਪਾਕਿਸਤਾਨ ਦੇ ਵਿੱਚ ਬਾਬੇ ਨਾਨਕ ਦੇ ਪੰਜ ਸੌ ਉਣੰਜਵੇਂ ਪ੍ਰਕਾਸ਼ ਪੁਰਬ ਤੇ ਦੇਸ਼ਾਂ ਵਿਦੇਸ਼ਾਂ ਤੋਂ ਜੋ ਸਿੱਖ ਸੰਗਤਾਂ ਆਈਆਂ ਸਨ, ਉਹਨਾਂ ਨੇ ਕੀ ਕੁਝ ਕਿਹਾ, ਕਿੱਦਾਂ ਆਪਣੀਆਂ ਭਾਵਨਾਵਾਂ ਸੰਗਤ ਦੇ ਨਾਲ ਸਾਂਝੀਆਂ ਕੀਤੀਆਂ ਅਤੇ ਕਿੱਦਾਂ ਹਰ ਪਾਸੇ ਚਿੱਤਰ ਵੀ ਨਜ਼ਰ ਜਾਂਦੀ ਸੀ ਰਿਫਰੈਂਡਮ ਦੋ ਹਜ਼ਾਰ ਵੀਹ ਅਤੇ ਸਿੱਖਾਂ ਦੀ ਆਜ਼ਾਦੀ ਦੇ ਪੋਸਟਰ ਲੱਗੇ ਹੋਏ ਸਨ, ਜੋ ਕਿਤੇ ਨਾ ਕਿਤੇ ਭਾਰਤ ਦੀਆਂ ਸਰਕਾਰਾਂ ਨੂੰ ਜ਼ਰੂਰ ਚੌਕੰਨਾ ਰਹਿਣ ਦੀ ਸਲਾਹ ਦੇ ਰਹੇ ਨੇ।
ਸਾਨੂੰ ਤਿਆਰੀ ਕਰਦਿਆਂ ਤਕਰੀਬਨ ਕਾਫੀ ਦੇਰ ਹੋ ਗਈ ਸੀ। ਅਸੀਂ ਸੋਚਿਆ ਸੀ ਕਿ ਸਾਡੀ ਕਿਸਮਤ 'ਚ ਵੀ ਕਦੇ ਹੋਏਗਾ ਕਿ ਅਸੀਂ ਨਨਕਾਣਾ ਸਾਹਿਬ ਜਾ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਾਂਗੇ ਔਰ ਆਪਣੇ ਆਪ ਨੂੰ ਬੜਾ ਇੱਕ ਭਾਗਵਾਨ ਸਮਝਾਂਗੇ, ਤੇ ਇਹ ਸੁਹਾਵਣਾ ਦਿਨ ਆ ਗਿਆ।
ਔਰ ਸੱਚਾਈ ਇਹ ਦੱਸੋ ਕਿ ਜਿਸਲੇ ਅਸੀਂ ਪਾਕਿਸਤਾਨ ਬਾਰਡਰ ਤੇ ਪੁੱਜੇ ਹਾਂ, ਜੋ ਅਸੀਂ ਅੱਜ ਤੱਕ ਸੁਣਿਆ ਸੀ, ਐਸਾ ਸਾਨੂੰ ਕੁਝ ਵੀ ਨਹੀਂ ਮਿਲਿਆ। ਸੱਚ ਜਾਣਿਓ ਕਿ ਇੱਥੇ ਸਿਕਿਉਰਿਟੀ ਵਾਲੇ ਵੀ ਫਤਿਹ ਬੁਲਾ ਰਹੇ ਸਨ। ਮਤਲਬ ਇੱਥੇ ਤੱਕ ਇੱਕ ਸਿਕਿਉਰਿਟੀ ਵਾਲੇ ਨੇ ਮਾਈਕ ਲਿਆ ਸੀ ਤੇ ਬੋਲੇ ਸੋ ਨਿਹਾਲ। ਅਸੀਂ ਸੋਚ- ਮਤਲਬ ਕਿ first impression is the last impression. ਅਸੀਂ ਸੋਚਿਆ ਕਿ ਜੋ ਦੁਨੀਆ ਕਹਿੰਦੀ ਹੈ, ਉਹ ਤੇ ਬਿਲਕੁਲ ਹੀ ਨਹੀਂ ਹੈ, ਸੱਚਾਈ ਕੁਝ ਹੋਰ ਹੈ। ਤੇ ਬੜਾ ਮਨ ਖੁਸ਼ ਹੋਇਆ। ਫਿਰ ਅੱਗੇ ਜਾ ਕੇ ਜਿਸ ਤਰ੍ਹਾਂ ਅਸੀਂ ਅੱਗੇ ਆਂਦੇ ਆ ਗਏ, ਮਤਲਬ ਕਿ ਸਾਨੂੰ ਤੇ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਅਸੀਂ ਪੰਜਾਬ 'ਚ ਹੀ ਬੈਠੇ ਹਾਂ। ਮਤਲਬ ਕਿ ਸਾਨੂੰ ਕੋਈ ਮਹਿਸੂਸ ਨਹੀਂ ਹੋਇਆ। ਔਰ ਇੱਥੇ ਤੱਕ ਕਿ ਇੱਥੇ ਦੀ ਸਾਜੋ ਸੰਭਾਲ, ਗੁਰੂਆਂ ਦੀ ਜਗ੍ਹਾ ਸਾਡੀ ਇੰਨੀ ਸ਼ਾਨੋ ਸ਼ੌਕਤ, ਲੜੀਆਂ ਲੱਗੀਆਂ ਨੇ। ਜਿੱਦਾਂ ਸਾਡੇ ਜ- ਹਿੰਦੁਸਤਾਨ 'ਚ ਦੀਵਾਲੀ ਮਨਾਈ ਜਾਂਦੀ ਹੈ, ਇੱਥੇ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਸਾਹਿਬ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ। ਬੜੀ ਖੁਸ਼ੀ ਹੁੰਦੀ ਹੈ ਵੇਖ ਕੇ। ਜਿੱਧਰ ਬਾਜ਼ਾਰਾਂ 'ਚ ਜਾਓ, ਜਿੱਧਰ ਜਾਓ, ਲੜੀਆਂ ਹੀ ਲੜੀਆਂ ਲੱਗੀਆਂ ਹਨ, ਜਗਣਮਾਲਾ ਲੱਗੀ ਹੈ।
ਚਰਨਜੀਤ ਸਿੰਘ, ਅ, ਪੰਜਾਬ ਤੋਂ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਇੱਕ ਟਾਊਨ ਦੋਰਾਹੇ ਤੋਂ ਆਏ ਹਾਂ ਤੇ ਇੱਥੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਸੰਬੰਧੀ ਅ, ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਲਈ ਇੱਥੇ ਇੱਥੇ ਆਪਣੇ ਹੋਰ ਕਈ ਦੋਸਤਾਂ ਮਿੱਤਰਾਂ ਨਾਲ ਆਏ ਹਾਂ। ਇੱਥੇ ਦਾ ਦੇਖ ਕੇ ਅ, ਪ੍ਰੋਗਰਾਮ ਸਾਨੂੰ ਬਹੁਤ ਅੱਛਾ ਲੱਗਿਆ, ਅਰੇਂਜਮੈਂਟ ਬਹੁਤ ਅੱਛਾ ਹੈ। ਸ- ਸਾਰੇ ਲੋਕ ਬਹੁਤ ਕੋਆਪਰੇਟ ਕਰਦੇ ਆ, ਖਾਸ ਕਰਕੇ ਸਾਡੇ ਸਿੰਧੀ ਭਰਾ, ਉਹ ਬਹੁਤ ਵਧੀਆ ਅ, ਆਪਣੀਆਂ ਸੇਵਾਵਾਂ ਦੇ ਰਹੇ ਨੇ ਤੇ ਹੋਰ ਵੀ ਇੱਥੋਂ ਜਿਹੜੀ ਪ੍ਰਸ਼ਾਸਨ ਹੈ ਇੱਥੋਂ ਦਾ, ਸਿਕਿਉਰਿਟੀ ਵਾਲੇ ਬਹੁਤ ਜ਼ਿਆਦਾ ਸ- ਸਹਿਯੋਗ ਕਰਦੇ ਆ ਸਾਡੇ ਨਾਲ ਤੇ ਉਹ ਸਾਨੂੰ ਕੋਈ ਵੀ ਤਕਲੀਫ ਨਹੀਂ ਹੋਣ ਦਿੰਦੇ। ਸਾਰਾ ਕੁਝ ਉਹਨਾਂ ਦਾ ਬਹੁਤ ਅੱਛ- ਅੱਛਾ ਇੱਥੇ ਅਰੇਂਜਮੈਂਟ ਕੀਤਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੰਡੀਆ ਤੋਂ ਆਏ ਹਾਂ, ਫਿਰੋਜ਼ਪੁਰ ਤੋਂ। ਮੈਂ ਕੁਲਵੰਤ ਸਿੰਘ ਢਿੱਲੋਂ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆਇਆ। ਇੱਥੇ ਆਣ ਕੇ ਵੇਖਿਆ ਬਹੁਤ ਹੀ ਜ਼ਿਆਦਾ ਰੌਣਕ ਤੇ ਬੜਾ ਹੀ ਉਤਸ਼ਾਹ ਸੇਵਾ ਕਰਨ ਵਾਲਿਆਂ 'ਚ ਵੀ ਤੇ ਸੇਵਾ ਕਰਾਉਣ ਵਾਲਿਆਂ ਵੀ, ਤੇ ਬੜਾ ਹੀ ਮਨ ਖੁਸ਼ ਹੋਇਆ ਸਾਡਾ। ਫਿਰ ਜੀ ਕਰਦਾ ਵੀ ਦੁਬਾਰਾ ਦੁਬਾਰਾ ਆਵਾਂਗੇ। ਤੇ ਇਹਨਾਂ ਮੀਡੀਆ ਵਾਲਿਆਂ ਦਾ ਵੀ ਬਹੁਤ ਧੰਨਵਾਦ, ਜਿਹੜੀ ਸਾਡੀ ਇਹ ਸਿੱਖਾਂ ਦੀ ਆਵਾਜ਼ ਜਿਹੜੀ ਆ ਉਹ ਤੋੜ ਤੱਕ ਪਹੁੰਚਾਉਂਦੇ ਨੇ। ਤੇ ਸਾਨੂੰ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਹੈ, ਉਹਦੀਆਂ ਦੋਵੇਂ ਸਰਕਾਰਾਂ ਮਿਲ ਬੈਠ ਕੇ ਜੇ ਕਿਤੇ ਸਾਨੂੰ ਉਧਰੋਂ ਕਰਦੇ ਨੇ, ਸਾਡੇ ਤੋਂ ਭਾਵੇਂ ਉਹਦੀ ਵੱਟੇ ਜ਼ਮੀਨ ਵੀ ਲੈ ਲੈਣ, ਤੇ ਅਸੀਂ ਤਿਆਰ ਹਾਂ ਇੰਡੀਆ ਵਾਲੇ, ਤੇ ਅਸੀਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਪਾਕਿਸਤਾਨ ਤੇ ਆਏ ਹਾਂ ਇੰਡੀਆ ਤੋਂ। ਅਸੀਂ ਪਾਕਿਸਤਾਨ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ। ਸਾਡਾ ਇੱਥੇ ਜਨਮ ਭੂਮੀ ਹੈ, ਇੱਥੇ ਅਸੀਂ ਜੰਮਿਆ, ਸਾਡਾ ਉੱਨੀ ਸੌ ਚੁਤਾਲੀ ਦਾ ਜਨਮ ਹੈ ਤੇ ਅਸੀਂ ਬੜੇ ਭਾਗਾਂ ਵਾਲੇ ਆ, ਕਰਮਾਂ ਵਾਲੇ ਜਿੱਥੇ ਆਏ। ਸਾਡੇ ਦਾਦੇ ਪੜਦਾਦੇ, ਸਾਡੀ ਖੂਨ ਦੀ ਰਿਸ਼ਤਾ ਵੀ ਇੱਕੋ ਹੀ ਹੈ ਤੇ ਅਸੀਂ ਇਹਨੇ ਸੱਚੇ ਪਾਤਸ਼ਾਹ ਇਸੇ ਹੀ ਸਾਡੇ ਦਰਸ਼ਨ। ਮੈਨੂੰ ਚੌਥੀ ਵਾਰ ਹੋ ਗਿਆ ਇਸ ਨਨਕਾਣੇ ਸਾਹਿਬ ਆਇਆਂ ਨੂੰ ਤੇ ਮੇਰੀ ਚੜ੍ਹਦੀ ਕਲਾ, ਸਾਰੀ ਸੰਗਤ ਅੱਗੇ ਮੇਰੀ ਹੱਥ ਜੋੜਦੀ, ਮਹਾਰਾਜ ਚੜ੍ਹਦੀ ਕਲਾ ਰੱਖੇ, ਦਿਨ ਦੂਣੀ ਤੇ ਰਾਤ ਚੌਣੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਗੁਰੂ ਪਿਆਰਿਓ, ਗੱਲ ਭਾਰਤ ਦੀ ਹੋਵੇ, ਪਾਕਿਸਤਾਨ ਦੀ ਹੋਵੇ ਜਾਂ ਕਿਸੇ ਵੀ ਗੈਰ ਮੁਲਕ ਦੀ, ਜੇਕਰ ਕਿਸੇ ਵੀ ਆਵਾਮ ਨੂੰ ਖੁਸ਼ ਰੱਖਿਆ ਜਾਵੇ, ਕਿਸੇ ਵੀ ਕੌਮ ਦੇ ਬਣਦੇ ਹੱਕ ਉਸ ਨੂੰ ਦੇ ਦਿੱਤੇ ਜਾਣ, ਉਸ ਤੇ ਤਸ਼ੱਦਦਾਂ ਨਾ ਹੋਣ, ਘੱਟ ਗਿਣਤੀ ਕਹਿ ਕੇ ਉਹਨਾਂ ਨੂੰ ਪ੍ਰਤਾੜਿਤ ਨਾ ਕੀਤਾ ਜਾਵੇ, ਨਸਲ ਕੁਸ਼ੀਆਂ ਨਾ ਕੀਤੀਆਂ ਜਾਣ, ਜ਼ਬਰਦਸਤੀ ਬੰਦੀ ਸਿੰਘਾਂ ਨੂੰ ਦਹਾਕਿਆਂ ਦਰ ਦਹਾਕੇ ਜੇਲ੍ਹਾਂ 'ਚ ਡੱਕਿਆ ਜਾਵੇ, ਸਾਡੇ ਇਸ਼ਟ ਦੀਆਂ ਬੇਅਦਬੀਆਂ ਹੋਣ ਤੇ ਬੇਅਦਬੀਆਂ ਦੇ ਦੋਸ਼ੀ ਆਜ਼ਾਦ ਘੁੰਮਦੇ ਹੋਣ, ਨਸਲ ਕੁਸ਼ੀ ਦੇ ਦੋਸ਼ੀ ਆਜ਼ਾਦ ਘੁੰਮਦੇ ਹੋਣ, ਸੌਦਾ ਸਾਧ ਵਰਗਿਆਂ ਨੂੰ ਮਾਫੀਆਂ ਦਿੱਤੀਆਂ ਜਾਣ, ਪਰ ਫਿਰ ਵੀ ਮੁੱਖ ਦਰਸ਼ਕ ਬਣ ਕੇ ਸੂਬੇ ਦੀਆਂ ਸਰਕਾਰਾਂ, ਭਾਰਤ ਦੀਆਂ ਸਰਕਾਰਾਂ ਦੇਖਦੀਆਂ ਰਹਿਣ, ਤਾਂ ਵੱਖਵਾਦੀ ਆਵਾਜ਼ਾਂ ਉੱਠਣੀਆਂ ਕਿਤੇ ਨਾ ਕਿਤੇ ਲਾਜ਼ਮੀ ਜਿਹੀਆਂ ਹੋ ਜਾਂਦੀਆਂ ਨੇ। ਪਰ ਹਾਲ ਹੀ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਸੁਣਾ ਕੇ ਕਿਤੇ ਨਾ ਕਿਤੇ ਸਿੱਖ ਕੌਮ ਦੇ ਹਿਰਦਿਆਂ ਤੇ ਥੋੜ੍ਹੀ ਜਿਹੀ ਮਰਹਮ ਲਗਾਈ ਗਈ ਹੈ ਭਾਰਤ ਦੀਆਂ ਸਰਕਾਰਾਂ ਵੱਲੋਂ। ਤੇ ਜੇਕਰ ਇਸੇ ਤਰੀਕੇ ਦੇ ਨਾਲ ਅੱਗੇ ਵੀ ਭਾਰਤ ਦੀਆਂ ਸਰਕਾਰਾਂ ਹੱਕ ਸੱਚ ਦੇ ਨਾਲ ਖੜਦਿਆਂ ਹੋਈਆਂ ਸਿੱਖ ਕੌਮ ਦੇ ਬਾਰੇ ਹਰ ਫੈਸਲਾ ਸੱਚਾਈ ਤੇ ਇਮਾਨਦਾਰੀ ਦੇ ਨਾਲ ਲੈਣਗੀਆਂ, ਤਾਂ ਦੇਸ਼ਾਂ ਵਿਦੇਸ਼ਾਂ ਤੋਂ ਉੱਠਣ ਵਾਲੀਆਂ ਇਹ ਵੱਖਵਾਦੀ ਆਵਾਜ਼ਾਂ ਆਪਣੇ ਆਪ ਬੰਦ ਹੋ ਜਾਣਗੀਆਂ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।